ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਜਿਨ੍ਹਾਂ ਦੇ ਛੇ ਤਰੀਕ ਨੂੰ ਦਿਨ ਸੋਮਵਾਰ ਨੂੰ ਗੁਰਪੁਰਬ ਆ ਰਹੇ ਹਨ, ਉਹਦੇ ਸਬੰਧ ਦੇ ਵਿੱਚ ਜੋ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਤੋਂ ਆਰੰਭ ਹੋ ਕੇ ਗਲੀ ਮਹੱਲਿਆਂ ਤੋਂ ਹਰਜਸ ਕਰਦਾ ਹੋਇਆ, ਛ- ਰੋਡ ਦੇ ਉੱਤੋਂ ਬਾਜ਼ਾਰਾਂ ਦੇ ਵਿੱਚ ਦੀ ਹਰਜਸ ਕਰਦਾ ਹੋਇਆ ਅੱਜ ਸਾਡੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਪਹੁੰਚਿਆ। ਮੈਂ ਆਪਣੇ ਵੱਲੋਂ, ਸਾਡੀ ਸਮੂਹ ਸੰਗਤ, ਵਾਰਡ ਨੰਬਰ ਗਿਆਰਾਂ ਦੀ ਸਮੂਹ ਸੰਗਤ ਔਰ ਕੌਂਸਲਰ ਬੀਬੀ ਜਸਵਿੰਦਰ ਕੌਰ ਤਲਵਾੜਾ ਵੱਲੋਂ ਇੱਥੇ ਪਹੁੰਚਣ ਦੇ ਸਾਰੀਆਂ ਸੰਗਤਾਂ ਨੂੰ ਜੀਓ ਆਇਆਂ ਕਹਿੰਦੇ ਆ। ਸਮੂਹ ਭਾਈ ਪੱਤਰਕਾਰ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਹਿਨਮਾਈ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜੋ ਵਿਸ਼ਾਲ ਨਗਰ ਕੀਰਤਨ ਆਰੰਭ ਹੋ ਕੇ ਆ ਰਹੇ ਹਨ, ਅਸੀਂ ਆਪਣੇ ਵੱਲੋਂ ਵਾਰਡ ਨੰਬਰ ਗਿਆਰਾਂ ਤੋਂ ਜਸਵਿੰਦਰ ਕੌਰ ਤਲਵਾੜਾ ਕੌਂਸਲਰ ਵੱਲੋਂ ਦੁਬਾਰੇ ਫੇਰ ਇੱਥੇ ਪਹੁੰਚਣ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ। ਨਹੀਂ, ਪੱਪੂ ਆ ਗਿਆ ਜੀ। ਜਸਵਿੰਦਰ ਕੌਰ ਤਲਵਾੜਾ ਦਾ ਨੇ ਦਾ ਵੱਲੋਂ ਵੀ ਧੰਨਵਾਦ ਔਰ ਪੱਪੂ ਤਲਵਾੜਾ ਵੱਲੋਂ ਔਰ ਸਮੂਹ ਵਾਰਡ ਵਾਸੀ ਵਾਰਡ ਨੰਬਰ ਗਿਆਰਾਂ, ਜਿਨ੍ਹਾਂ ਨੇ ਸਾਡਾ ਭੈਣ ਬਣ ਕੇ, ਭਰਾ ਬਣ ਕੇ ਸਾਡਾ ਸਾਥ ਵੀ ਦਿੱਤਾ ਹੈ, ਅਸੀਂ ਉਹਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ।